ਦੇ ਨੇ ਜਾਂ ਨੈਦਰਲੈਂਡਸ, ਯੂਰਪੀਅਨ ਦੇਸ਼ਾਂ ਤੋਂ ਉੱਠ ਕੇ ਕਿਤੇ ਇੱਧਰ ਆਏ ਆ ਸਾਊਥ africa. ਸਾਊਥ africa ਤੋਂ ਬਾਅਦ ਇਹ ਦੂਜੇ ਦੇਸ਼ਾਂ 'ਚ ਖਿਲਰ ਗਏ, ਉਹ ਆਪਣਾ Zambia, ਨਮੀਬੀਆ, ਜ਼ਿੰਬਾਬਵੇ, ਇਹ ਸਾਰੇ ਦੇਸ਼ਾਂ 'ਚ। ਸਾਰੋ ਜੀ। ਅੱਜ ਦੀ ਆਪਣੀ ਸਾਰੀ ਗੱਲਬਾਤ
ਸਾਰੀ ਜਗ੍ਹਾ ਫੈਲ ਗਈ ਹੈ ਸਰਕਸ।
ਹੂੰ।
ਹੂੰ।
ਖੇਤੀ ਤੇ ਖੇਤੀ ਨਾਲ ਜੁੜੇ ਸੰਦਾਂ ਬਾਰੇ ਆ, ਜਿਹੜੇ ਇੱਥੇ ਖੇਤੀ ਦੇ ਸੰਦ ਵੱਖ-ਵੱਖ ਹਿੱਸਿਆਂ ਤੋਂ ਆਉਂਦੇ ਆ। tractor, ਵੰਨਗੀਆਂ, ਇਹ ਵੱਖੋ ਵੱਖਰੀਆਂ ਨੇ ਤੇ ਆਪਣੇ ਦਿਲਚਸਪੀ ਦਾ ਵਿਸ਼ਾ। ਇਹ ਜਗ੍ਹਾ ਤੇ ਜਿਹਦੇ ਖੜੇ ਆਪਾਂ, ਇਹਦਾ ਨਾਮ ਆ ਸਾਰੋ।
ਕਿੰਨੇ tractor ਨੇ?
ਇਹਦਾ ਮਾਲਕ ਇੰਡੀਅਨ ਆ ਬਾਈ ਇੱਥੋਂ ਦਾ?
ਨਹੀਂ, ਲੋਕਲ ਹੈ ਜੀ।
ਲੋਕਲ ਆ।
ਹਾਂਜੀ।
ਅੱਛਾ, ਤੇ ਉਹ ਲਿਆ ਕੇ ਤੇ ਇੱਥੇ ਸਮਾਨ ਖੇਤੀ ਦਾ।
ਹਾਂਜੀ। ਹਾਂਜੀ, ਇੰਡੀਆ ਤੋਂ ਸਮਾਨ ਆਉਂਦਾ ਜੀ ਬਹੁਤ, ਪੰਜਾਬ ਤੋਂ ਹੀ ਆਉਂਦਾ ਤਕਰੀਬਨ ਜ਼ਿਆਦਾ ਤਾਂ।
ਠੀਕ ਹੈ ਬਾਈ ਜੀ,
ਹਾਂਜੀ, ਇੱਥੇ ਫਿਰ ਲਿਆ ਕੇ ਵੇਚਦੇ ਨੇ ਜੀ।
ਠੀਕ ਹੈ।
ਹਾਂਜੀ।
ਚਲੋ ਮਾੜਾ ਜਿਹਾ ਇਹਨਾਂ ਝਾਤੀ ਮਾਰੀਏ।
ਹਾਂਜੀ, ਇਹ ਮਿਸਟਰ ਫਰੈਂਕ ਨੇ ਜੀ ਆਪਣੇ।
ਐਕਸਾ ਇੰਪੋਰਟ ਹੁੰਦਾ ਸਮਾਨ, ਇੰਡੀਆ ਤੋਂ ਇੱਧਰ ਆਉਂਦਾ Punjab ਚੋਂ।
Hello Mister Frank, how are you?
ਹੂੰ।
ਨਹੀਂ, ਪੰਜਾਬ ਚੋਂ ਸਮਾਨ ਇੱਧਰ ਆਉਂਦਾ।
I'm fine, thank you, thank you.
ਹਾਂਜੀ, ਮੰਨ ਲਓ ਜਿੰਨੇ Machinery ਮਸ਼ੂਨਰੀ ਸਾਰੀ ਪੰਜਾਬ ਤੋਂ, ਇੰਡੀਆ ਤੋਂ ਆ ਰਹੀ ਹੈ ਜੀ।
lusaka.
ਆ ਟੈਫੀ ਤੇ ਜਿਹੜਾ tractor ਖੜਾ ਜੀ ਲੈਂਡੀ ਨਹੀਂ, ਇਹ ਸੋਨਾਲੀਕਾ tractor ਹੈ ਜੀ।
ਠੀਕ ਹੈ ਬਾਈ,
ਬੇਸਿਕਲੀ ਇੱਥੇ ਇਹਨੂੰ ਲੈਂਡੀ ਨਾਲ ਆ ਰਿਹਾ ਜੀ।
ਠੀਕ ਹੈ।
ਤੇ ਜਿਵੇਂ ਆਪਣੇ ਨਿਊ ਹਾਲੈਂਡ ਹੈ ਜੀ ਕਈ ਪਝੱਤਰ ਐਚ ਪੀ ਤੱਕ,
ਇੱਕ ਮਿੰਟ ਦਾ ਨਾਮ।
ਤੇ ਉਹ ਸਾਰੇ ਮੰਨ ਲਓ ਇੱਥੇ ਕੇਸ ਦੇ ਨਾਲ ਆ ਰਹੇ ਨੇ ਜੀ। ਸੋ ਇਹ ਕੁਬੋਟਾ, ਇਹ ਵੀ ਇੰਡੀਆ ਤੋਂ ਆਇਆ ਜੀ tractor, ਇਹ ਬਾਈ ਦੱਸ ਰਹੇ ਸੀ ਮਿਸਟਰ ਫਰੈਂਕ।
ਠੀਕ ਹੈ ਬਾਈ।
ਹਾਂਜੀ,
ਤੁਸੀਂ ਜਿਹੜੇ ਕਹਿੰਦੇ ਸੀ ਭਗਤੇ ਵਾਲੇ ਹੜੰਬੇ, ਇਹ ਲਿਆ ਕੇ ਰੱਖੀ ਬੈਠੇ ਹੋ?
ਇਹੀ ਰੱਖੀ ਬੈਠੇ ਜੀ ਭਗਤੇ ਵਾਲੇ ਹੜੰਬੇ ਹੜੁੰਬੇ। ਹੋਰ ਪੰਜਾਬ ਤੋਂ ਮਸ਼ੀਨਰੀ ਆ ਰਹੀ ਹੈ ਜੀ, ਤੇ ਜਿਵੇਂ ਰੀਪਰ ਉੱਪਰ ਆ ਰਹੇ ਨੇ ਜੀ, ਸਰਦਾਰ ਦੇ ਰੀਪਰ ਸਾਰੇ ਇਹਨਾਂ ਕੋਲ ਸਿਸਟਮ ਹੈਗਾ ਜੀ।
ਠੀਕ ਹੈ। ਸਾਰਾ ਇਲਾਕਾ ਖੇਤੀਬਾੜੀ ਦਾ, ਤਾਂ ਕਰਕੇ ਖੇਤੀ ਵਾਲਾ ਮਾਹੌਲ ਹੀ ਇੱਥੇ ਹਨਾ।
ਹਾਂਜੀ ਹਾਂਜੀ, ਸਪਰੇਅ ਪੰਪ ਹੋ ਗਏ ਜੀ ਜਿਵੇਂ, ਤੇ ਆਹ ਮੰਨ ਲਓ ਜਿਵੇਂ ਛੱਲੀਆਂ ਛੁੱਲੀਆਂ ਉਹ ਕਰਨੀ ਹੈ, ਮੱਕੀ ਕੁਤਰਨੀ ਹੈ।
ਠੀਕ ਹੈ,
ਹਾਂਜੀ, ਜਾਂ ਕੋਈ ਹੋਰ ਚੀਜ਼ ਦਾ ਚੂਰਾ ਬਣਾਉਣਾ, ਉਹ ਚੀਜ਼ਾਂ ਚੱਜ ਨਾਲ ਵਰਤਦੇ ਨੇ, ਫਿਰ ਉਹਨੂੰ
ਸਾਰੀ ਮਸ਼ੀਨਰੀ ਰੱਖੀ ਹੋਈ ਹੈ ਇਹਨਾਂ ਨੇ
ਹੂੰ ਹੂੰ ਟਰਾਂਸਪੋਰਟ ਦਾ
ਜੁਗਾੜ ਲੱਗੀ ਹੁੰਦੀ ਹੈ।
ਠੀਕ ਹੈ ਬਾਈ।
ਸਾਰਾ।
ਹਾਂਜੀ।
ਟੋਕੇ, ਤਵੀਆਂ,
farming ਦਾ,
ਹਾਂਜੀ,
ਹਾਂਜੀ।
ਜਿਹੜਾ ਵੀ farming ਦਾ ਸਾਰਾ ਸਮਾਨ ਉਹਨਾਂ ਨੇ
ਜੰਦਰੇ, ਰੀਪਰ,
ਪਲਾਉ ਆ ਗਏ ਜੀ, ਆ ਰਿਪਰ ਆ ਗਏ ਜੀ, ਆਹ ਟੋਕਾ ਕੁਤਰਨ ਵਾਲੀ ਮਸ਼ੀਨ ਆਪਣੇ ਦਾ ਚਲੋ ਪੰਜਾਬ ਚੋਂ ਅਲੋਪ ਹੁੰਦੀ ਜਾ ਰਹੀ ਹੈ ਹੱਥ ਵਾਲੀ।
ਰੱਖਿਆ ਆਪਣੇ ਕੋਲ। ਇੰਡੀਆ ਤੋਂ ਇੰਪੋਰਟ ਕਰਾ ਕੇ ਨਾ, ਇੰਡੀਆ ਪੰਜਾਬ ਤੋਂ ਇੱਧਰ ਮੰਗਵਾਉਂਦੇ lusaka, ਸਾਊਥ africa.
ਇਹ ਤਾਂ ਗਈ ਹੁਣ ਆਪਣੀ।
ਹਾਂਜੀ, ਇਹ ਇੱਥੇ ਹੈਗੀ ਹੈ ਜੀ।
ਠੀਕ ਹੈ ਬਾਈ।
ਹਾਂਜੀ।
ਆਹ ਰੀਪਰ ਹੀ ਆ ਨਾ
ਹਾਂਜੀ, ਇਹ ਘਾਹ ਵੱਢਦੇ ਜੀ ਇਹਦੇ ਨਾਲ, ਇਹ farmer ਫੂਰਮਾ ਜਿਵੇਂ ਕਿਸੇ ਲਾਉਣ ਹੈ ਜੀ, ਬੋਰਡ ਫੋਰਮਾ
farmer.
ਹੂੰ, ਸਾਡੇ ਇੱਥੇ ਵੀ ਵੱਢਦੇ ਹੀ ਆ, ਸਾਰੀ ਜਗ੍ਹਾ ਵੱਢਦੇ।
ਤੇ ਘਾਹ ਘੂਹ ਵੱਢੀ ਜਾਂਦੇ ਨੇ।
ਠੀਕ ਹੈ। ਤੇ ਆਹ ਜਿਵੇਂ ਯੰਤਰ ਯੁੰਤਰ ਮਾਰਨ ਵਾਸਤੇ ਹੈ?
ਇਹ ਸੁਹਾਗੇ ਵਾਂਗੂ ਹੀ ਇੱਕ ਹਿਸਾਬ ਦਾ ਡਲੀਆਂ ਭੰਨਣ ਨੂੰ।
ਅੱਛਾ, ਡਲੀਆਂ ਬੰਨਣ ਨੂੰ ਆ ਇਹ।
ਹਾਂਜੀ, ਜਿਵੇਂ ਸ਼ਕਤੀਮਾਨ ਦੇ ਰੋਟਾਵੇਟਰ ਹੈ ਜੀ, ਪੰਜਾਬ ਤੋਂ ਆਏ ਹੋਏ ਆ ਜੀ ਇਹ।
ਠੀਕ ਹੈ ਬਾਈ,
ਆਹ ਬਾਂਦਰ ਦੀਆਂ ਤਵੀਆਂ ਨੇ ਜੀ, ਵੱਡੇ ਸੈੱਟ ਵੀ ਆਉਂਦੇ ਇਹ ਚ ਬ੍ਰਾਜ਼ੀਲ ਤੋਂ ਨੇ ਜੀ।
ਸ਼ਕਤੀਮਾਨ।
ਠੀਕ ਹੈ। ਖੇਤੀਬਾੜੀ ਦੇ ਸੰਦ ਪੰਜਾਬ ਤੋਂ, ਇੰਡੀਆ ਤੋਂ ਚੱਲ ਆਉਂਦੇ ਹੀ ਆਉਂਦੇ ਨੇ, ਹੋਰ ਕਿਹੜੇ ਦੇਸ਼ਾਂ ਚ ਆਉਂਦੇ ਆ ਮੇਨ ਬਾਈ?
ਹਾਂਜੀ, ਹੁਣ ਜਿਵੇਂ ਮੰਨ ਲਓ ਅਮਰ ਦਾ ਖੜਾ ਜੀ ਹੜੰਬਾ, ਉਹ ਆਪਣੇ।
ਅਮਰ
ਹਾਂ ਜੀ।
ਕਿੱਥੋਂ ਦਾ ਬਣਿਆ? ਆ ਨਹੀਂ, ਇਹ ਤਾਂ Zambia ਦਾ ਹੀ ਹੈ ਤਾਂ।
ਨਹੀਂ ਨਹੀਂ ਜੀ, ਇਹ ਪੰਜਾਬ ਤੋਂ।
ਇੰਪੋਰਟਡ ਬਾਈ, ਅੱਛਾ, ਇੰਪੋਰਟਡ ਬਾਈ Zambia.
ਹਾਂਜੀ, ਇਹ ਪੰਜਾਬ ਤੋਂ ਆ ਰਿਹਾ ਜੀ ਸਾਰਾ।
ਹਾਂ, ਅਮਰ ਪੰਜਾਬੀ ਨਾਮ ਹੀ ਹੈ ਬਾਈ ਦਾ।
ਹਾਂਜੀ ਹਾਂਜੀ ਹਾਂਜੀ, ਇਹ ਇੱਥੇ ਆਪਦੇ ਮਾਰ ਕੇ ਲਾ ਕੇ ਤੇ ਫਿਰ ਵੇਚਦੇ ਨੇ ਜੀ।
ਠੀਕ ਹੈ। ਹਾਂ, ਉੱਤੇ ਆਪਦਾ ਸਟicker ਲਾ ਦਿੰਦੇ ਆ ਨਾ ਵੀ ਇੰਪੋਰਟਡ ਬਾਈ, ਵੀ ਕਿੰਨਾ ਵੱਲੋਂ ਲਿਆਂਦਾ ਗਿਆ ਇਹ।
ਹਾਂਜੀ, ਇੰਪੋਰਟ। ਹਾਂਜੀ।
ਇਧਰਲੇ ਪਾਸੇ
ਕਿੰਨੇ ਸੋਹਣੇ ਸੋਹਣੇ tractor, ਮਸ਼ੀਨਰੀ ਕਿੰਨੀ ਸੋਹਣੀ ਹੈ ਹਨਾ।
ਰੰਗ ਬਰੰਗੀ।
ਹਾਂਜੀ, ਅੰਦਰ ਬਹੁਤ ਕੁਝ ਇਹਨਾਂ ਕੋਲ, ਜਨਰੇਟਰ ਤੋਂ ਨਿੱਕੀ ਤੋਂ ਨਿੱਕੀ ਚੀਜ਼ ਲੈ ਕੇ ਵੱਡੀ ਤੋਂ ਵੱਡੀ ਸਾਰੀ ਕੁਝ ਮਿਲਦੀ ਹੈ ਜੀ ਇੱਥੇ।
ਹਾਂ ਬਾਈ, ਠੀਕ ਹੈ।
ਹਾਂਜੀ, ਤਕਰੀਬਨ ਗੋਰੇ ਗਾਰੇ ਆਲ ਸਾਰੇ Zambia ਚੋਂ ਜੀ ਇੱਥੋਂ ਲੈ ਕੇ ਜਾਂਦੇ ਨੇ। ਥੋੜੀ ਜਿਹੀ ਐ ਸਹਾਇਤਾ ਹੋ ਜਾਂਦੀ ਹੈ, ਕ੍ਰੈਡਿਟ ਤੇ ਦੇ ਦਿੰਦੇ ਨੇ, ਮੰਨ ਲਓ ਲੋਨ ਕਰ
ਧਾਰ,
ਹਮ।
ਉਧਾਰ ਦੇ ਦਿੰਦੇ ਨੇ, ਲੋਨ ਕਰ ਤੇ ਕਿਸ਼ਤਾਂ ਕੁਸ਼ਤਾਂ ਦੇ ਦਿੰਦੇ ਨੇ।
ਠੀਕ ਹੈ, ਧਾਰ ਸੁਧਾਰ ਦਾ ਕੰਮ ਚੱਲਦਾ ਹੈ।
ਹਾਂਜੀ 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 ਮੰਨ ਲਓ ਵਿੱਚ ਆਪਾਂ ਕਹਿ ਦਿੰਦੇ ਵੀ ਗੋਰੇ ਦੇ ਕੇ ਵੀ ਕਿੰਨੇ ਕੁ ਪੈਸਾ ਹੋਊਗਾ, ਇਹ ਵੀ ਵਿੱਚ ਵਿੱਚ ਤਾਂ ਜੀ ਥੋੜਾ ਜਿਹਾ ਸਟਰਗਲ ਕਰ ਰਹੇ ਨੇ ਵਿੱਚ ਬੰਦੇ, ਵਿੱਚ ਬੰਦੇ ਪੂਰੇ ਪੈਸੇ 'ਚ ਨੇ ਜੀ।
ਹਾਂ ਬਾਈ, ਹਾਂ ਬਾਈ, ਠੀਕ ਹੈ ਵੀਰੇ।
ਹਾਂਜੀ
ਤੁਸੀਂ ਜਦੋਂ ਕਣਕ ਫਸਲਾਂ ਵੱਢਦੇ ਹੋ ਲੋਕਾਂ ਦੇ, ਤੁਹਾਡਾ ਵੀ ਧਾਰ ਸੁਧਾਰ ਚੱਲ ਜਾਂਦਾ?
ਹਾਂਜੀ, ਐ ਚੱਲ ਜਾਂਦਾ ਜੀ, ਮਹੀਨਾ ਡੇਢ ਮਹੀਨਾ ਹੋ ਜਾਂਦਾ ਜੀ। ਕੋਈ ਪਤਾ ਫਿਰ ਉਹਨਾਂ ਨੂੰ ਮੰਨ ਲਓ ਮਿਲ ਚੋਂ ਪੇਮੈਂਟ ਆਉਂਦੀ ਹੈ ਜੀ, ਫਿਰ ਉਸ ਤੋਂ ਬਾਅਦ ਪੇਮੈਂਟ ਆਪਾਂ ਨੂੰ ਕਰਦੇ ਨੇ ਜੀ।
ਠੀਕ ਹੈ ਬਾਈ। ਤੇ ਗੇੜੇ ਸ਼ੇੜੇ ਮਾਰਨੇ ਪੈਂਦੇ ਆ?
ਬਾ ਇੱਕ ਅੱਧਾ ਕੋਈ ਫੋਨ ਫਾਨ ਹੀ ਕਰਨਾ ਪੈਂਦਾ ਜੀ ਵਿੱਚ ਤਾਂ ਜਮਾਂ ਹੀ, ਵਿੱਚ ਤਾਂ ਜਿੰਨਾ ਕੋਲ ਪਏ ਹੁੰਦੇ ਉਹ ਤਾਂ ਨਾਲ ਦੀ ਨਾਲ ਹੀ ਦੇ ਦਿੰਦੇ ਨੇ ਜੀ। ਕੋਈ ਵਿੱਚ ਮਹੀਨਾ ਲਾ ਦਿੰਦੇ, ਫਿਰ ਆਪਾਂ ਨੂੰ ਵੀ ਚਲੋ ਪਤਾ ਹੀ ਸਮਝਣਾ ਪੈਂਦਾ, ਆਪ ਵੀ ਖੇਤੀ ਖੇਤੀਬਾੜੀ ਵਾਲੇ ਆ।
ਠੀਕ ਹੈ ਬਾਈ, ਹਾਂ ਸਹੀ ਹੈ ਬਾਈ।
ਹਾਂਜੀ ਹਾਂਜੀ
ਚਲੋ ਵਧੀਆ, ਆਪਾਂ ਹੋਰ ਪਾਸੇ ਨੂੰ ਦੇਖੀਏ ਰੰਗ ਢੰਗ।
ਹਾਂਜੀ ਹਾਂਜੀ ਚਲੋ
ਰੰਗ ਬਰੰਗੇ ਖੇਤੀ ਦੇ ਸੰਦ ਵੱਖੋ ਵੱਖੋ ਵਰਤੋਂ ਚ ਆਉਣ ਵਾਲੇ।
ਹਾਂਜੀ,
ਇਹ ਆਪਾਂ ਜਗ੍ਹਾ ਤੇ ਪਹਿਲਾਂ ਜ਼ਿਕਰ ਕੀਤਾ ਜਿੱਥੇ ਆਪਾਂ ਤੁਹਾਨੂੰ ਦੇਖ ਲਿਆ।
okay okay mister thank thanks thanks okay.
ਇਹਦਾ ਨਾਮ ਆ ਸਾਰੂ।
ਸਾਰੂ
Thank you brother, thanks a lot. ਚਲਿਏ ਜੀ, ਚਲੋ। ਵੱਡੀ ਸੜਕ ਤੋਂ ਹਟ ਕੇ ਜਦੋਂ ਆਪਾਂ ਅੰਦਰ ਨੂੰ ਆਉਣੇ ਤਾਂ ਅੰਦਰ ਆਉਂਦੇ ਇਹੋ ਜਿਹਾ ਮਾਹੌਲ ਬਣ ਜਾਂਦਾ। ਇਹ ਇਲਾਕਾ ਵੀ ਪਹਾੜੀ ਆ, ਇੱਧਰ ਵੀ ਪਹਾੜ ਦਿਸਦੇ ਨੇ ਦੂਰ ਤੱਕ ਪਹਾੜ।
ਇੱਧਰ ਵੀ ਸਾਰੀ ਗ੍ਰੀਨਰੀ ਹੈ ਨਾ।
ਜਿੰਨਾ ਮੀਂਹ ਪੈਂਦਾ ਉਹ ਮੀਂਹਾਂ ਦਾ ਪਾਣੀ ਇੱਥੇ
ਹੂੰ।
ਸੋਹਣੀ ਲੱਗਦੀ ਹੈ ਨਾ ਗ੍ਰੀਨਰੀ, ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ।
ਇਕੱਠਾ ਹੋ ਜਾਂਦਾ ਤੇ ਉਹ ਪਾਣੀ ਜਿਹੜਾ ਇਕੱਠਾ ਹੁੰਦਾ ਉਹਨੂੰ ਇਹ ਖੇਤੀ ਵਾਸਤੇ ਵਰਤਦੇ ਨੇ। ਤੇ ਆਪਣੇ ਸਾਹਮਣੇ ਖੜਾ mister Chipanta. Hello Mister Chipanta, how are you?
I'm all right. How are you?
ਛਪਾਟਾ।
I am fine. What's going on?
Uh, we're just taking you from
ਨਾਮ ਹੈ ਇਹਦਾ।
Okay. How long you work with these people, Punjabi people?
Yeah, I've been working with them for almost ten years now.
ten years now. Okay. How, the, what's your experience with them?
Uh, my experience is that they're good people.
Okay.
Uh, they're also experienced in uh, mostly working into agriculture.
ਦਸ ਸਾਲ ਹੋ ਗਏ ਇਹਨਾਂ ਨੂੰ ਕੰਮ ਕਰਦੇ ਨੂੰ Punjabi ਨਾਲ।
Okay. Let's go, brother. Yeah.
ਯਾ ਯਾ
ਆਪਾਂ ਨੂੰ ਦੇਖਣ ਵਾਲੇ ਬਹੁਤ ਸਾਰੇ ਮਿੱਤਰ ਬੇਲੀ ਇਹ ਸਵਾਲ ਪੁੱਛਦੇ ਹੁੰਦੇ ਆ ਕਿ ਆਪਾਂ ਨੂੰ ਜਿਹੜੇ ਸ਼ਹਿਰਾਂ 'ਚ ਮਿਲਦੇ ਆ ਉਹ ਜਵਾਨ ਹੁੰਦੇ ਆ, ਮੁੰਡੇ ਹੋਣ ਤਾਂ ਕੁੜੀਆਂ ਹੋਣ, ਬਜ਼ੁਰਗ ਇਹਨਾਂ ਦੇਸ਼ਾਂ 'ਚ ਬਹੁਤ ਘੱਟ ਦੇਖਣ ਨੂੰ ਮਿਲਦੇ ਆ। ਉਹਦਾ ਕਾਰਨ ਇਹ ਵੀ ਇਹਨਾਂ ਦੀ ਖੁਰਾਕ ਇਹੋ ਜਿਹੀ ਆ ਕਿ ਜ਼ਿਆਦਾ ਫਿੱਟ ਰਹਿੰਦੇ ਨੇ। ਆਪਣੇ ਨਾਲ ਮਿਸਟਰ ਚਪਾਂਟਾ ਹੁਣੀ ਖੜੇ ਨੇ ਤੇ ਮਿਸਟਰ ਚਪਾਂਟਾ ਹੁਣੀ how old, fifty-five years old?
fifty-five years.
ਪਚਵੰਜਾ ਪਚਵੰਜਾ ਸਾਲਾਂ ਦੇ ਨੇ ਤੇ ਇਹ ਸੁੱਖ ਨਾਲ ਗੱਭਰੂ ਨੂੰ ਵੱਤ ਪਾਉਂਦੇ ਆ। ਤਾਂ ਕਰਕੇ ਇੱਥੇ ਆਪਾਂ ਜਿਹੋ ਜਿਹੇ ਬੁੜੇ ਦੇਖਣਾ ਚਾਹੁੰਦੇ ਆ ਉਹੋ ਜਿਹੇ ਨਹੀਂ ਮਿਲਦੇ ਇੱਥੇ, ਫਿੱਟ ਯੰਗ ਤੇ ਇਹੋ ਜਿਹਾ ਮਾਹੌਲ ਦੇ।
ਹੂੰ।
Very fit guy.
ਕੰਮ ਕਰਦੇ ਰਹਿੰਦੇ ਨਾ ਉੱਥੇ, ਵਰਕ ਕਰਦੇ ਰਹੋ ਤਾਂ ਜਵਾਨ ਹੀ ਰਹਿੰਦਾ ਬੰਦਾ।
<laughs> Made my day. Sure.
ਘੁੰਮਦੇ ਘੁਮਾਉਂਦੇ ਇਸ ਵੇਲੇ ਆਪਾਂ ਇੱਕ ਹੋਰ farm ਤੇ ਖੜੇ ਹਾਂ ਤੇ ਇਹ ਵੀ ਅੰਗਰੇਜ਼ਾਂ ਦਾ farm ਹੈ। ਸਾਹਮਣੇ ਉਧਰਲੇ ਪਾਸੇ ਮੱਕੀ ਦਿਸਦੀ ਆ ਤੇ ਵੱਡੇ ਪੱਧਰ ਤੇ ਜਿਵੇਂ ਪਹਿਲਾਂ ਆਪਾਂ ਗੱਲਾਂ ਕਰਦੇ ਆ ਤੇ ਰੇਹ ਸਪਰੇਅ ਇਹ ਰੱਜ ਕੇ ਵਰਤਦੇ ਆ, ਪੂਰਾ ਠੋਕ ਕੇ ਪਾਉਂਦੇ ਆ ਮੱਕੀ ਨੂੰ। ਆਹ ਜਿਹੜਾ ਸਾਹਮਣੇ ਸੰਦ ਖੜਾ, ਇਹ ਸਪਰੇਅਰ ਆ, ਬਹੁਤ ਵੱਡਾ ਪੁਰਜਾ, ਇਹ ਸਪਰੇਅ ਕਰਦੇ ਨੇ ਇਹਦੇ ਨਾਲ।
ਹਮ।
ਇਹ ਕਿੰਨਾ ਥਾਂ ਲੈ ਜਾਂਦਾ ਹੋਣਾ ਇਕੱਠਾ?
ਵੀਹ ਮੀਟਰ ਲੈ ਜਾਂਦਾ ਜੀ।
ਵੀਹ ਵੀਹ ਮੀਟਰ ਥਾਂ ਇੱਕ ਵਾਰ ਚ। ਤੇ ਜਿਹੜਾ ਲਾਂਡੀਨੀ ਨਾਂ ਦਾ tractor ਆ, ਪਹਿਲਾਂ ਵੀ ਦੱਸਿਆ ਸੀ, ਇਹ ਸੋਨਾਲੀਕਾ ਹੀ ਆ।
ਉੱਧਰ ਜਾ ਕੇ ਨਾਮ ਚੇਂਜ ਕਰ ਦਿੰਦੇ ਆ।
ਖੇਤੀ ਦੇ ਸੰਦ ਆ, tractor, ਕੋਈ ਸਪਰੇਅ ਕਰਨ ਵਾਲਾ, ਕੋਈ ਗੱਡੀਆਂ ਗੁੱਡੀਆਂ, ਇਹ ਬਹੁਤੇ ਸਾਰਾ ਕੁਝ ਇਹਨਾਂ ਦੇ ਡਰਾਈਵਰ, ਮਕੈਨਿਕ ਇਹ ਬੰਦੇ ਇੱਥੋਂ ਵਾਲੇ ਹੁੰਦੇ ਨੇ ਅਫਰੀਕਨ, ਜਿਹੜੇ ਇੱਥੇ ਫਾਰਮਾਂ ਦੇ ਵਿੱਚ ਇਹਨਾਂ ਦੀ ਮਦਦ ਕਰਦੇ ਆ। ਤੇ ਇਧਰਲੇ ਪਾਸੇ ਇੱਕ ਵੱਡਾ ਬਣਾਇਆ ਹੋਇਆ ਟਿਕਾਣਾ, ਜਿੱਥੇ ਬਹਿ ਕੇ ਇਹ ਦਫ਼ਤਰੀ ਕੰਮਕਾਜ ਕਰਦੇ ਆ। ਇਹ ਖੇਤੀ ਵੱਖਰੇ ਤਰ੍ਹਾਂ ਦੀ ਹੁੰਦੀ ਆ, ਕਾਗਜ਼ਾਂ ਤੇ ਹੁੰਦੀ ਆ, ਫਿਰ ਪ੍ਰੈਕਟੀਕਲੀ ਜਾ ਕੇ ਪੈਲੀਆਂ 'ਚ ਵੜਦੇ ਆ।
ਹਮ।
ਕੀ ਕੁਝ ਕਰਨਾ, ਕਿਹੋ ਜਿਹੀ ਰੇਹ ਸਪਰੇਅ ਪਾਉਣੀ ਆ, ਉਹ ਹਿਸਾਬ ਕਿਤਾਬ ਲਾਇਆ ਜਾਂਦਾ।
ਸਾਰਾ ਇੱਥੇ ਹੀ ਹੈ।
ਹਮ।
ਬਈ ਸਾਰਾ ਕੁਝ ਲੱਗਿਆ ਹੋਇਆ ਜੀ ਦਫ਼ਤਰ ਵਿੱਚ।
ਪੇਪਰ ਵਰਕ ਹੁੰਦਾ, ਦੇਖ ਲਓ ਗਾਇਸ ਇੱਥੇ।
ਸਾਹਮਣੇ ਕੋਲੇ ਆਪਣੇ ਜੋ ਲੱਗੇ ਹੁੰਦਾ ਬੂਟਾ, ਸਾਰੇ ਡਿਜ਼ਾਈਨ ਲੱਗੇ
ਮੈਪ, ਪੇਪਰ ਵਰਕ,
ਹਮ।
ਹੋਏ ਵੀ ਆਹ ਮੇਰਾ ਖੇਤ ਆ, ਆਹ ਸਾਰਾ ਕੁਝ ਇੱਥੇ ਲਿਖ ਕੇ ਲਾਉਂਦੇ ਨੇ ਜੀ ਵੀ ਆਹ
ਐਲੀਫੈਂਟ।
ਆ ਡਿਜ਼ਾਈਨ ਲੱਗੇ ਹੋਏ ਸਾਰੇ ਵਾਲ ਤੇ।
ਕਾਗਜ਼ੀ ਕਾਰਵਾਈ ਕਰਕੇ ਆਏ ਨੇ ਵੀ ਆਪਣੇ ਵੀ ਗਵਾਂਢੀ ਨੇ ਸਪਰੇਅ ਕਰਤੀ ਤੇ ਆਪਾਂ ਵੀ ਕਰ ਦਈਏ ਹੁਣ।
ਹਮ।
ਪਹਿਲਾਂ ਆਪਦੀ ਮਿੱਟੀ ਦੀ ਜਾਂਚ ਪਰਖ ਕਰਦੇ ਆ।
ਸਾਰਾ ਕੁਝ ਕਰਦੇ ਨੇ ਜੀ ਵੀ ਕੀ ਚਾਹੀਦਾ ਕੀ ਨਹੀਂ, ਫੇਰ ਉਹ ਕਰਦੇ ਨੇ। ਆਹ ਪ੍ਰੈਜ਼ੀਡੈਂਟ ਹੈ ਜੀ, ਨਾਲ ਮਿਸਟਰ ਪੂਨਾ ਜੀ ਉਹ ਫੋਟੋ 'ਚ।
ਠੀਕ ਆ ਬਾਈ।
ਵੱਡੀ ਖੇਤੀਬਾੜੀ ਹੈ ਨਾ।
ਤੇ ਜਿਹੜਾ ਇੱਥੇ ਮੁੰਡਾ ਕੰਮ ਕਰਦਾ ਉਹ ਸ਼੍ਰੀਲੰਕਾ ਦਾ, ਉਹਨੇ ਆਪਦੇ ਦੇਸ਼ ਦੇ ਇੱਥੇ ਲਾਏ ਹੋਏ ਨੇ।
ਹਮ।
ਆ ਜਿਹੜਾ ਬਈ ਸ਼ਿਕਾਰ ਸ਼ਕੂਰ ਕਰਦੇ ਨੇ ਜੀ, ਆਹ ਜਾਨਵਰ ਮਾਰਿਆ ਵੀ ਪੈਰਾਂ 'ਚ ਆਪਣੇ ਖਾਂਦਾ ਜੀ ਉਹਦੇ।
ਸ਼ਿਕਾਰ ਵੀ ਕਰਦੇ ਨੇ।
ਹਾਂ, ਸ਼ਿਕਾਰ ਕਰਦੇ ਨੇ ਉਹ ਵੀ ਆ ਜਾਨਵਰ ਦੀ ਇਹਦਾ ਖਾਂਦਾ ਜੀ।
ਸ਼ਿਕਾਰ ਵੀ ਕਰਦੇ ਇੱਥੇ।
ਹੂੰ।
ਹਮ।
ਤੇ ਇਹਨੂੰ ਕਿਹਾ ਜਾਂਦਾ ਪਿਵਟ। ਆ ਮੱਕੀ ਬੀਜੀ ਹੋਈ ਆ ਸਾਰੀ, ਆਹ ਸਾਰੀ ਮੱਕੀ ਬੀਜੀ ਹੋਈ ਆ ਤੇ ਆਹ ਫੁਹਾਰਾ ਲੱਗਾ ਹੋਇਆ। ਇਹ ਫੁਹਾਰਾ ਇਸ ਤਰ੍ਹਾਂ ਘੁੰਮਦਾ ਰਹਿੰਦਾ, ਘੁੰਮਦਾ ਰਹਿੰਦਾ, ਘੁੰਮਦਾ ਰਹਿੰਦਾ, ਸਾਰੇ ਖੇਤ ਨੂੰ ਪਾਣੀ ਦਿੰਦਾ ਰਹਿੰਦਾ।
ਜਿਹੜਾ ਬਈ ਉਹ ਸਾਹਮਣੇ ਦਫ਼ਤਰ ਹੈ ਜੀ ਉੱਧਰ, ਜਿੱਥੇ ਉਹ ਸ਼੍ਰੀਲੰਕਨ ਬੈਠਦਾ ਜੀ, ਤੇ ਉੱਥੇ ਸਾਰਾ ਫਾਈਲਿੰਗ ਫੂਲਿੰਗ ਦਾ ਕੰਮ ਆ ਜੀ। ਸਾਰੀ ਕਾਗਜ਼ੀ ਕਾਰਵਾਈ, ਫਾਈਲਾਂ ਫੂਲਾਂ ਲਾ ਕੇ ਘੱਟੋ ਘੱਟ ਦੋ ਤਿੰਨ ਸੌ ਫਾਈਲਾਂ ਲਾਈਆਂ ਹੋਈਆਂ ਵੀ ਸਾਰੀ ਵੀ ਕਿਹੜੀ ਦੋ ਹਜ਼ਾਰ ਤਿੰਨ ਤੋਂ ਸ਼ੁਰੂ ਕਰੀ ਖੇਤੀ, ਸਾਰਾ ਰਿਕਾਰਡ ਇਹਨਾਂ ਕੋਲੇ।
ਉਹ ਵਾਹ, ਵੀ ਕਿਹੜੇ
ਅੱਛਾ, ਪੁਰਾਣੀ ਖੇਤੀ
ਸਹੀ ਹੈ।
ਸਾਲ 'ਚ ਖੇਤੀ ਪਹਿਲਾਂ ਵਾਰ
ਦਾ ਵੀ ਰਿਕਾਰਡ ਹੈਗਾ, ਨਵੀਂ ਵੀ ਹੈ, ਪੁਰਾਣੀ ਦਾ ਵੀ ਹੈ।
ਹਾਂਜੀ, ਕੀ ਇਨਵੋਇਸਾਂ ਕਰੀਆਂ, ਕੀ ਵਰਤਿਆ, ਕੀ ਨਹੀਂ ਵਰਤਿਆ, ਸਾਰਾ ਕੁਝ।
ਹਮ।
ਠੀਕ ਆ ਬਾਈ।
ਹਾਂ।
ਸਾਰਾ ਰਿਕਾਰਡ ਰੱਖਿਆ ਨਾ।
ਤੇ ਟਰਾਲੀ ਜਿਹੜਾ ਕੋਈ ਲੱਦਿਆ ਹੋਇਆ, ਕਿਤੇ ਨਾ ਆਪਾਂ ਖੇਤ ਦੇਖੇ ਸੀ ਇਹਦੇ ਮਲਾਵੀ ਦੇ ਵਿੱਚ, ਇਹ ਤੰਬਾਕੂ ਆ ਤੇ ਤੰਬਾਕੂ ਨੂੰ ਇਹਨੂੰ ਪੱਤਿਆਂ ਨੂੰ ਸੁਕਾਉਣ ਸੁਕਾਉਣਗੇ, ਪ੍ਰੋਸੈਸ ਕਰਨਗੇ ਤੇ ਉਸ ਤੋਂ ਬਾਅਦ ਇਹਦਾ ਇਹ ਹੋਰ ਦੇਸ਼ਾਂ ਵੱਲ ਨੂੰ ਜਾਂਦਾ, ਸ਼ਾਇਦ ਯੂ ਐਸ ਏ ਵੱਲ ਨੂੰ ਜਾਂਦਾ। ਇਹ ਮੇਰੇ ਸੁਣਨ ਚ ਆਇਆ ਸੀ, ਇਹਦਾ ਜਰਦਾ ਬਣਦਾ। ਸੌਖੀ ਭਾਸ਼ਾ 'ਚ ਦੱਸੀਏ। Your introduction, please.
Yeah, my name's Peter Michael, farmer here in Mkushi, and uh, yeah, pleased to meet you.
Yes.
And you're very brave to do what you're doing. Just a, just a brief uh, introduction.
Thank you.
We, we've, uh, as I said, we're farming here. We farm with uh, cattle, game, and crops. And uh, yeah, so this is our office.
How old how old this farm is?
This farm, They were they were established in the fifties. Uh, yeah, but we've had this farm now for twenty years.
fifties. Okay.
Um, we've uh, originally from South Africa, moved up here thirty-three years ago with our families, and we've been farming here ever since.
Okay.
Yeah.
ਪੁਰਾਣਾ ਹੈ।
ਇਹ ਸਾਰੇ ਸਾਊਥ africa ਤੋਂ ਆਏ
Thank you
ਆ ਬਈ ਸਾਰੀਆਂ ਫਾਈਲਾਂ ਫੂਲਾਂ ਜਿਹੜੀਆਂ ਮੰਨ ਲਓ ਜਿੰਨੀਆਂ ਵੀ ਇਹਨਾਂ ਦੀ ਲਾਈਆਂ ਹੋਈਆਂ, ਸਾਰਾ ਕੰਮ ਕਾਜ ਦਾ
ਜ਼ਿਆਦਾਤਰ ਅੰਗਰੇਜ਼।
ਜੀ।
ਸਾਰੀਆਂ ਵੀਰੇ ਰਿਕਾਰਡ ਰੱਖਦੇ ਨੇ ਵੀ ਐ ਕੱਚੀ ਗੱਲ ਨਹੀਂ ਆਪਣੇ ਪੰਜਾਬੀਆਂ ਨੂੰ, ਜਿਵੇਂ ਕਿ ਵੀ ਗੱਟਾ ਪਾਤਿਆ, ਬਾਅਦ ਚ ਪਤਾ ਨਹੀਂ ਲੱਗਦਾ ਵੀ ਆਪਾਂ ਕੀ ਕਰਿਆ ਸੀ ਕੀ ਨਹੀਂ।
ਹੂੰ।
ਸਾਰਾ ਰਿਕਾਰਡ ਹੁੰਦਾ ਇਹਨਾਂ ਕੋਲ ਜੀ। ਤੇ ਮਤਲਬ ਫਾਈਲ ਪਈ ਹੈ ਪਹਿਲੀ ਜੀ ਟੋਬੈਕੋ ਦੋ ਹਜ਼ਾਰ ਵੀਹ ਇੱਕੀ ਦੀ, ਅੱਜ ਪੱਚੀ ਚੱਲ ਰਿਹਾ ਜੀ।
ਹਾਂਜੀ, ਕੀ ਬਾਤ ਹੈ।
ਹਾਂਜੀ
ਜਿਹੜੀ ਖੇਤੀ ਕਰਦੇ ਸਾਰੇ ਦਾ ਇਹ ਡਾਟਾ ਰਿਕਾਰਡ ਰੱਖਦੇ ਨੇ ਪੂਰੀ ਤਰ੍ਹਾਂ।
ਹਾਂਜੀ ਹਾਂ Good luck.
Thank you brother, thank you for your time, thanks a lot. ਰਾਹ 'ਚ ਆਪਾਂ ਆਉਂਦਿਆਂ ਕਈ ਥਾਈਂ ਤੰਬਾਕੂ ਦੇਖਿਆ ਸੀ ਤੇ ਤੰਬਾਕੂ ਨੂੰ ਉਹ ਸੁਕਾਉਂਦੇ ਆ ਧੁੱਪ 'ਚ ਤੇ ਹਵਾ ਨਾਲ, ਪਰ ਇਹ ਇੱਕ ਵੱਡਾ ਪ੍ਰੋਜੈਕਟ ਆ, ਇਹ ਹੀਟਰ ਨਾਲ ਸੁਕਾਉਂਦੇ ਨੇ। ਤੰਬਾਕੂ ਸੁੱਕ ਗਿਆ, ਪੱਤੇ ਸੁੱਕ ਗਏ, ਉਸ ਤੋਂ ਬਾਅਦ ਇਹ ਬੀਬੀਆਂ ਇਹਨੂੰ ਸਾਰੇ ਕਾਗਜ਼ਾਂ ਨੂੰ ਚੱਕ ਕੇ ਇੱਧਰ ਡੱਬਿਆਂ 'ਚ ਬੰਦ ਕਰਦੀਆਂ ਨੇ। ਇਹਨੂੰ ਚੰਗੀ ਤਰ੍ਹਾਂ ਪੈਕ ਕੀਤਾ ਜਾਂਦਾ, ਐ ਨੱਪ ਦਿੰਦੇ ਆ ਇਹਦੇ 'ਚ। ਉਸ ਤੋਂ ਬਾਅਦ ਇਹ ਹੋਰਾਂ ਦੇਸ਼ਾਂ ਵੱਲ ਜਾਣ ਲਈ ਤਿਆਰ ਹੁੰਦਾ।
ਇੰਝ ਹੀ ਭੇਜਦੇ ਹਨਾ ਹੂੰ। ਸੁਕਾ ਕੇ।
ਇੱਕ ਰੰਗ ਇਹ ਵੀ africa ਦਾ।
ਓਹ,
ਚੜ੍ਹਾਈਆਂ ਉਤਰਾਈਆਂ ਹੁੰਦੀਆਂ ਨੇ, ਤਾਂ ਕਰਕੇ ਇੱਥੇ ਟਰੱਕਾਂ ਦੀ ਪਲਟਾ ਪਲਟਾਈ ਇਹਨਾਂ ਰਾਵਾਂ ਤੇ ਚੱਲਦੀ ਰਹਿੰਦੀ ਹੈ,
ਐਕਸੀਡੈਂਟ ਹੋ ਗਿਆ।
ਬਹੁਤ ਜ਼ਿਆਦਾ ਚੱਲਦੀ ਰਹਿੰਦੀ ਹੈ ਬਈ।
ਬਹੁਤ ਵੱਡੇ ਪੱਧਰ ਤੇ ਆ।
ਜਦੋਂ ਤੁਸੀਂ ਦਿਖਾ ਕੇ ਦੇਖੋ ਜੀ, ਚੈਨ ਕੁੱਪੀਆਂ ਪਾ ਕੇ ਸਿੱਧਾ ਕਰਨਗੇ ਡੱਬਿਆਂ ਦੇ।
ਹੂੰ।
ਹਾਂ, ਚੈਨ ਕੁੱਪੀਆਂ ਪਾ ਪਾ ਕੇ ਇਹ ਭਰਿਆ ਹੋਣਾ ਬਾਬਾ ਜੀ।
ਇਹ ਘੱਟੋ ਘੱਟ ਦਸ ਦਿਨ, ਹਾਂਜੀ, ਦਸ ਦਿਨ ਹੋ ਗਏ ਬਾਈ ਇਹਨੂੰ ਘੱਟੋ ਘੱਟ।
ਐਕਸੀਡੈਂਟ ਹੋਇਆ ਹੋਇਆ। ਦਸ ਦਿਨ ਹੋ ਗਏ।
ਪਹਿਲਾਂ ਆਪਾਂ ਖੇਤਾਂ 'ਚ ਫਿਰਦੇ ਸੀ ਜਿੱਥੇ ਫਸਲਾਂ ਬੀਜੀਆਂ ਹੋਈਆਂ ਨੇ।
ਖਾਸਾ ਟਾਈਮ ਹੋ ਗਿਆ।
ਫਸਲਾਂ ਜਦੋਂ ਵੱਢੀਆਂ ਜਾਂਦੀਆਂ ਤੇ ਉਸ ਤੋਂ ਬਾਅਦ ਉਹਨਾਂ ਦੀ
ਹੈ ਵੀ ਵੱਡਾ ਨਾ, ਛੋਟਾ ਨਹੀਂ। ਹੂੰ।
ਵੇਚਿਆ ਜਾਂਦਾ, ਫਸਲਾਂ ਨੂੰ ਖਰੀਦਿਆ ਜਾਂਦਾ। We are buying maize, soya on spot cash. ਇਹ ਲੋਕ ਜਿਹੜੇ ਛੋਟੇ ਪੱਧਰ ਤੇ ਖੇਤੀਬਾੜੀ ਕਰਦੇ ਆ, ਉਹਨਾਂ ਤੋਂ ਫਸਲਾਂ ਖਰੀਦੀਆਂ ਜਾਂਦੀਆਂ ਨੇ ਤੇ ਉਹ ਫਸਲਾਂ ਲਿਆ ਕੇ ਇੱਥੇ ਸਟੋਰ ਕੀਤੀਆਂ ਜਾਂਦੀਆਂ, ਔਨ ਸਪੌਟ ਕੈਸ਼ ਦਿੱਤਾ ਜਾਂਦਾ। ਇਹੋ ਜਿਹਾ ਹਿਸਾਬ ਕਿਤਾਬ ਆ ਜਨਮ ਇੰਡਸਟਰੀਜ਼ ਲਿਮਟਿਡ।
ਕਰਨ africa.
ਇਸ ਵੇਲੇ ਆਪਾਂ ਸ਼ਹਿਰ ਕਾਬੇ ਦੇ ਬਾਹਰ-ਬਾਹਰ ਖੜੇ ਹਾਂ, ਗ੍ਰੇਟ ਨਾਰਥ ਰੋਡ ਤੇ, ਤੇ ਆਹ ਦੋ ਨੌਜਵਾਨ ਆਪਣੇ ਨਾਲ ਆ, ਨੌਜਵਾਨ ਕਾਲਾ ਤੇ ਦੂਜਾ ਸਿਮਰਨਜੀਤ। Am I right? ਜਿਹੜੀ ਚਾਰ ਦੀਵਾਰੀ 'ਚ ਇਸ ਵੇਲੇ ਆਪਾਂ ਖੜੇ ਆ, ਇਹ ਚਾਰ ਦੀਵਾਰੀ ਲਗਭਗ ਦਸ ਕਿੱਲਿਆਂ 'ਚ ਹੈ। ਜਿਹੜੀ ਫਸਲ ਲਿਆਂਦੀ ਹੁੰਦੀ ਆ, ਉਹ ਟਰੱਕ ਇੱਥੇ ਚੜ੍ਹਦੇ ਨੇ, ਉਹਨਾਂ ਦੀ ਤੋਲਾ ਤਲਾਈ ਹੁੰਦੀ ਆ। ਤੋਲਾ ਤਲਾਈ ਹੋਣ ਤੋਂ ਬਾਅਦ ਇਧਰਲੇ ਹੱਥ ਸਾਹਮਣੇ ਦੋ ਬਹੁਤ ਵੱਡੇ ਸ਼ੈੱਡ ਬਣੇ ਹੋਏ ਆ। ਕਾਲਿਆ, ਇੱਧਰ ਆਈ ਇੱਕ ਮਿੰਟ। ਅੱਛਾ, ਤੁਸੀਂ ਲਿਆ ਕੇ ਜਿਹੜਾ ਅਨਾਜ ਖਰੀਦਦੇ ਹੋ, ਉੱਥੇ ਸਟੋਰ ਕਰਦੇ ਹੋ, ਉਹਦੀ ਕਿੰਨੀ ਕਪੈਸਿਟੀ ਹੈ, ਕਿੰਨਾ ਇੱਕ ਵਾਰ 'ਚ ਉੱਥੇ ਸਟੋਰ ਹੋ ਜਾਂਦਾ?
ਸੌ ਤਿੰਨ ਸੌ ਟਰੱਕ ਟਿਕ ਜਾਂਦਾ ਉਹ 'ਚ, ਦਸ ਹਜ਼ਾਰ ਟਨ ਦਾ ਤੇ ਤੀਹ ਟਨ ਦਾ।
ਠੀਕ ਹੈ,
ਹਾਂਜੀ, ਤੇ ਟ੍ਰੇਡਿੰਗ ਸਾਰੇ ਮੁੰਡੇ ਕਰਦੇ ਆ ਆਪਣੇ, ਅੱਡ ਅੱਡ ਥਾਵਾਂ ਥਾਵਾਂ ਤੇ ਬੈਠੇ ਆ ਜੀ।
ਠੀਕ ਹੈ। ਅੱਡੋ ਅੱਡੀ ਥਾਵਾਂ ਤੇ ਤੁਹਾਡੇ ਬੰਦੇ ਬੈਠੇ ਆ ਜਿਹੜੇ ਦੇਸ਼ ਚੋਂ ਖਰੀਦਦੇ ਆ,
ਹਾਂ, ਸਿਟੀਆਂ ਚੋਂ ਖਰੀਦਦੇ ਆ ਤੇ ਉਹ ਇੱਥੇ ਆ ਕੇ ਆਪਾਂ ਸਟੋਰ ਕਰ ਲੈਂਦੇ ਹਾਂ।
ਉਹ ਸਟੋਰ ਕਰ ਲੈਂਦੇ ਹੋ। ਮੈਨੂੰ ਇਹ ਦੱਸੋ, ਇਹਦਾ ਚਲ ਪ੍ਰਾਈਵੇਟ ਅਦਾਰੇ ਹੋ ਗਏ ਜਿਹੜੇ ਇੱਕ ਨਿੱਜੀ, ਇਹ ਚ ਪੰਜਾਬੀ ਵੀ ਆ ਗਏ, ਗੁਜਰਾਤੀ ਵੀ, ਸਾਰਿਆਂ ਦਾ ਮਾਹੌਲ ਚਾਲ ਹੁੰਦਾ ਜਿਹੜੇ ਖਰੀਦਦੇ ਆ, ਆੜ੍ਹਤੀ ਬਣ ਗਏ ਸਾਰੇ ਇੱਥੇ।
ਤੇ ਇਹ ਤੋਂ ਬਿਨਾਂ ਜਿਹੜੀ ਇੱਥੇ ਦੇਸ਼ ਦੀ ਸਰਕਾਰੀ ਖਰੀਦ ਏਜੰਸੀ ਆ, ਉਹ ਵੀ ਖਰੀਦਦੀ ਆ।
ਉਹਨੂੰ ਐਫ ਆਰ ਏ ਕਹਿ ਦਿੰਦੇ ਆ, ਫੂਡ ਰਿਜ਼ਰਵ ਏਜੰਸੀ।
ਠੀਕ ਆ ਬਾਈ।
ਹੁੰਦੀ ਹੈ, ਜਿੰਨਾ ਉਹਨਾਂ ਕੋਲੇ ਆਮਦਨ ਦੇ ਪੈਸੇ ਹੁੰਦੇ ਆ, ਉਹਨਾਂ ਸਮਾਨ ਉਹ ਸਟੋਕ ਕਰ ਲੈਂਦੇ ਆ।
ਹਾਂਜੀ,
ਉਹ ਤੋਂ ਬਾਅਦ ਆਪਾਂ ਨੂੰ ਜਿਹੜੀ ਕੰਪਨੀ ਕ੍ਰਸ਼ਿੰਗ ਵਾਲੀਆਂ ਹੁੰਦੀਆਂ, ਉਹਨਾਂ ਨੂੰ ਦਿੰਦੇ ਆ, ਜਿਹੜੇ ਤੇਲ ਤੂਲ ਕੱਢਦੇ ਆ ਸੋਇਆਬੀਨ, ਉਹਨਾਂ ਨੂੰ ਦਿੰਦੇ ਆ।
ਠੀਕ ਹੈ।
ਤੇ ਜਿਹੜੀ ਮੇਜ਼ ਹੈ, ਮਿੱਲਾਂ ਬਣੀਆਂ ਹੋਈਆਂ ਇੱਥੇ ਬੜੀਆਂ ਬੜੀਆਂ, ਤੇ ਉਹ ਮਿੱਲਾਂ ਨੂੰ ਦਿੰਦੇ ਆ ਇਹ ਮੇਜ਼ ਕ੍ਰਸ਼ਿੰਗ ਕਰਨ ਵਾਸਤੇ।
ਹਾਂ, ਠੀਕ ਹੈ ਬਾਈ। ਇਹਨਾਂ ਦੇਸ਼ਾਂ 'ਚ ਜਿੱਥੇ ਕਿਤੇ ਵੀ ਆਪਣੇ ਬੰਦੇ ਕੋਈ ਵੀ ਕੰਮ ਕਰਦੇ ਆ, ਇਕੱਲੇ ਆਪਣੀ ਨਹੀਂ, ਕੋਈ ਵੀ ਹੋਵੇ, ਉਹ ਸਾਰੇ ਕਾਰੋਬਾਰ ਆਤਮ ਨਿਰਭਰ ਹੁੰਦਾ। ਉਹਦੇ 'ਚ ਫਸਲ ਵੀ ਆਪ ਖਰੀਦਣੀ, ਫਸਲ ਦੀ ਢੋਆ ਢੁਆਈ ਵੀ ਆਪ ਕਰਨੀ, ਤੇ ਇਹ ਵੀ ਕੋਸ਼ਿਸ਼ ਹੁੰਦੀ ਆ ਵੀ ਉਹ ਜਿਹੜੀ ਫਸਲ ਖਰੀਦੀ ਹੋਈ ਆ, ਜਿਵੇਂ ਮੱਕੀ ਆ, ਇੱਥੋਂ ਦੇ ਲੋਕਾਂ ਦਾ ਖਾਣਾ ਸ਼ੀਮਾ ਕਹਿੰਦੇ ਆ ਜਿਹਨੂੰ, ਮੱਕੀ ਦਾ ਆਟਾ ਜਿਹਾ ਬਣਾ ਕੇ ਗਿੱਲਾ ਜਿਹਾ ਕਰਕੇ ਖਾਂਦੇ ਨੇ, ਉਹ ਵੀ ਇੱਥੇ ਮਿੱਲ ਲੱਗੀ ਹੋਈ ਹੈ ਚੱਕੀ, ਉਹ ਇੱਥੇ ਪੀਹ ਕੇ ਤੇ ਇਹਨਾਂ ਲੋਕਾਂ ਤੱਕ ਪਹੁੰਚਦਾ ਕੀਤਾ ਜਾਂਦਾ। ਮੱਕੀ ਖਰੀਦ ਕੇ ਇੱਕ ਥਾਂ ਤੋਂ ਸਟੋਰ ਕਰਕੇ ਹੋਰ ਥਾਵਾਂ ਤੇ ਜਦੋਂ ਭੇਜਣੀ ਹੁੰਦੀ ਆ ਤਾਂ ਉਹ ਆਪਦੇ ਟਰੱਕ ਵੀ ਰੱਖਣੇ ਪੈਂਦੇ ਆ। ਟਰੱਕਾਂ ਤੇ ਉਹ ਜਿਹੜੇ ਸਾਰੇ ਦੇਸ਼ ਨੇ, ਤੰਜ਼ਾਨੀਆ, ਕਾਂਗੋ, Zambia, ਇਹਨਾਂ ਦੇਸ਼ਾਂ ਦੇ ਵਿੱਚੋਂ ਮੱਕੀ ਦੀ ਵੱਡੀ ਪੈਦਾਵਾਰ ਹੁੰਦੀ ਹੈ, ਤੇ ਜਿੱਥੇ ਇੱਕ ਦੇਸ਼ ਦੇ ਵਿੱਚ ਸੋਕਾ ਪੈਂਦਾ ਲੱਗਦਾ ਤਾਂ ਉੱਥੇ ਉਹ ਫਸਲ ਨੂੰ ਪਹੁੰਚਦਾ ਕੀਤਾ ਜਾਂਦਾ ਤੇ ਉਹਦੇ ਰੇਟ ਵੱਧਦੇ ਚੱਲਦੇ ਆ। ਇਹ ਤੋਂ ਬਿਨਾਂ ਚੌਲ ਦੀ ਖਪਤ ਵੀ ਇਹਨਾਂ ਦੇਸ਼ਾਂ 'ਚ ਹੈਗੀ ਆ, ਪਰ ਚੌਲ ਬਹੁਤਾ ਜ਼ਿਆਦਾ ਨਹੀਂ। ਚੌਲ ਇੰਡੀਆ ਵੱਲੋਂ ਤੋਂ ਆਉਂਦਾ, ਉਹ ਕੰਟੇਨਰਾਂ 'ਚ ਬੰਦ ਹੋ ਕੇ ਸਮੁੰਦਰੀ ਜਹਾਜ਼ਾਂ ਰਾਹੀਂ ਸਫ਼ਰ ਕਰਦਾ ਕਰਦਾ ਇੱਥੇ ਆਉਂਦਾ, ਇਦੋਂ ਅੱਗੇ ਉਹਨੂੰ ਵੰਡਿਆ ਜਾਂਦਾ। ਇਹ ਸਨ ਹੁਣ ਤੱਕ ਦੀਆਂ ਗੱਲਾਂ ਬਾਤਾਂ। ਇਹਨਾਂ ਦੇਸ਼ਾਂ 'ਚ ਕੰਮ ਕਰਦੇ ਆਪਾਂ ਬੰਦਿਆਂ ਨੂੰ ਵੇਖਦੇ ਆ, ਆਪਣਿਆਂ ਨੂੰ, ਉਹਨਾਂ ਦੇ ਕਾਰੋਬਾਰ ਦੇਖਦੇ ਆ, ਤੇ ਇਹ ਉਹਨਾਂ ਦਾ ਇੱਕ ਰਹਿਣ ਟਿਕਾਣਾ। ਇਹੋ ਜਿਹੇ ਰਹਿਣ ਬਸੇਰੇ ਘਰ ਬਹੁਤ ਸੋਹਣੇ ਬਣੇ ਹੁੰਦੇ ਨੇ, ਵੱਖਰੀ ਤਰ੍ਹਾਂ ਦਾ ਇਹਨਾਂ ਦਾ ਨਮੂਨਾ ਹੁੰਦਾ। ਤੇ ਜਿਵੇਂ ਆਹ ਸਾਹਮਣੇ ਘਰ ਹੈ, ਇਹ ਬਹੁਤ ਵੱਡਾ ਹੈ, ਆਹ ਕਮਰੇ ਬਣੇ ਹੋਏ ਨੇ, ਉਦੋਂ ਅੱਗੇ ਬਣੇ ਹੋਏ ਨੇ, ਤੇ ਨਾਲ ਹੀ ਇਹਨਾਂ ਘਰਾਂ ਦੀ ਇੱਕ ਹੋਰ ਖੂਬਸੂਰਤੀ ਇਹ ਹੁੰਦੀ ਆ ਕਿ ਜਿਹੜੇ ਘਰਾਂ 'ਚ ਕੰਮ ਕਰਦੇ ਹੁੰਦੇ ਨੇ ਉਹਨਾਂ ਲਈ ਸਰਵੈਂਟ ਕੁਆਟਰ ਨਾਲ ਬਣੇ ਹੁੰਦੇ ਆ, ਗੈਸਟ ਰੂਮ ਬਣੇ ਹੁੰਦੇ ਆ, ਕਿੰਨੇ ਜੀਆ ਜੰਤ ਆਉਣ ਸਾਰੇ ਇੱਥੇ ਸਾਂਭੇ ਜਾਂਦੇ ਨੇ।
ਸਹੀ ਗੱਲ ਹੈ। ਬਹੁਤ ਸੋਹਣਾ।
ਹੂੰ।
ਬਾਈ ਤੁਸੀਂ ਇਹਨਾਂ ਬੀਬੀ ਹੋਣਾ ਬਾਰੇ ਦੱਸਿਓ।
ਸਰਵੈਂਟ ਉਹਨਾਂ ਦਾ ਘਰ ਵੀ ਨਾਲ ਹੀ ਬਣਾਉਂਦੇ ਆ।
ਮਜ਼ਦੂਰੀ।
ਸਾਫ ਸਫਾਈ ਹੈ ਨਾ ਕਿੰਨੀ ਇਹਨਾਂ ਦੇ ਉੱਧਰ।
ਹੈਲੋ ਮਯੂਰੀ।
ਹੂੰ।
ਹਾਂਜੀ ਹਾਂਜੀ,
ਹਾਂਜੀ, ਮਾੜੀ ਮੋਟੀ ਪੰਜਾਬੀ ਆਉਂਦੀ ਹੈ ਇਹਨਾਂ ਨੂੰ।
ਠੀਕ ਹੈ
ਇਹ ਸ਼ੁਰੂ ਤੋਂ ਬਈ ਆਲਮ ਬਾਈ ਨਾਲ ਦਸ ਸਾਲਾਂ ਤੋਂ ਕੰਮ ਕਰ ਰਹੀ, ਉਹ ਤੋਂ ਪਹਿਲਾਂ farm ਤੇ ਰੋਟੀ ਪਾਣੀ ਬਣਾਉਂਦੇ ਸੀਗੇ, ਇਸ ਘਰੇ ਹੀ ਸ਼ੁਰੂ ਤੋਂ।
ਠੀਕ ਹੈ।
ਮੰਨ
ਤੇ ਇਹਨਾਂ ਨੂੰ ਪੰਜਾਬੀ ਖਾਣਾ ਦਾਣਾ ਬਣਾਉਣਾ ਸਿਖਾਇਆ ਹੋਇਆ ਤੁਸੀਂ?
ਹਾਂਜੀ, ਸਾਰਾ ਆਉਂਦਾ ਜੀ।
ਠੀਕ ਹੈ।
ਮੰਨ ਲਓ ਚਲੋ ਵੀ ਹੁਣ ਜਿਵੇਂ ਇੱਥੇ ਕੋਈ ਨਹੀਂ ਹੈਗੇ ਗੈਰ ਹਾਜ਼ਰ, ਅਭਿਸ਼ੇਕ ਬਾਈ ਵਰਗੇ ਹੈ ਨਹੀਂ, ਆਲਮ ਬਾਈ ਵਰਗੇ ਕੋਈ ਨਹੀਂ, ਫਿਰ ਇਹ ਸਾਰੇ ਘਰ ਦੀ ਜ਼ਿੰਮੇਵਾਰੀ ਚੱਕਦੀ ਹੈ ਜੀ। ਐਂ ਗੱਲ ਨਹੀਂ ਹੈਗੀ ਵੀ ਕੋਈ ਵੀ ਕੋਈ ਇੱਥੋਂ ਇੱਧਰ ਮਾੜੀ ਮੋਟੀ ਚੀਜ਼ ਵੀ ਇੱਧਰ ਉੱਧਰ ਹੋ ਜੂ।
ਚਾਬੀ ਇਹਨਾਂ ਕੋਲੇ ਆ।
ਚਾਬੀ ਇਹਨਾਂ ਕੋਲੇ, ਸਾਰੀ ਵਹੀਕਲ, ਸਾਰੇ ਚਾਬੀ ਚੁਬੀ ਇਹਨਾਂ ਕੋਲ ਹੀ ਹੈ, ਮੰਨ ਲਓ ਪੂਰੀ ਜ਼ਿੰਮੇਵਾਰੀ ਹੈ।
ਵਧੀਆ ਬੰਦੇ ਆ ਨਾ ਤਾਂ ਹੀ ਹੈ।
ਹੂੰ। ਟਰਸਟ ਹੈ ਇੱਕ।
ਠੀਕ ਹੈ,
ਹਾਂਜੀ।
ਨਾਈਸ ਹੈ।
ਓਕੇ, thank you. ਜਿਹੜੇ ਘਰ 'ਚ ਆਪਾਂ ਇਸ ਵੇਲੇ ਫਿਰਦੇ ਹਾਂ, ਲਗਭਗ ਇਹ ਸਾਲ ਦੋ ਹਜ਼ਾਰ ਦਾ ਬਣਿਆ ਹੋਇਆ, ਤੇ ਇਹਨਾਂ ਘਰਾਂ ਦੇ ਇੱਥੇ ਲੱਕੜ ਲੁੱਕੜ ਵਰਤੀ ਜਾਂਦੀ ਹੈ। ਲਾਈਟ ਹੈ ਨਹੀਂ, ਲਾਈਟ ਦੀ ਸਮੱਸਿਆ ਦੇਸ਼ 'ਚ ਰਹਿੰਦੀ ਰਹਿੰਦੀ, ਤਾਂ ਕਰਕੇ ਨਹੀਂ ਹਨੇਰੇ 'ਚ ਆਪਾਂ ਦੇਖਦੇ ਹਾਂ। ਤੇ ਇਧਰਲੇ ਪਾਸੇ ਪਾਠ ਕਰਨ ਵਾਲਾ ਕਮਰਾ ਬਣਾਇਆ ਹੋਇਆ।
ਪਰ ਇੰਨੀ ਰੋਸ਼ਨੀ ਤਾਂ ਹੈ ਬੰਦੇ ਨੂੰ ਦਿਖ ਜੇ।
ਇੱਥੇ ਗੁਟਕਾ ਸਾਹਿਬ ਰੱਖੇ ਹੋਣਗੇ ਬਾਈ ਹਨਾ?
ਹਾਂਜੀ, ਸਰੂਪ ਮੂਰਤੀਆਂ ਵੀ ਹੈਗੀਆਂ ਮਹਾਰਾਜ ਦੀ ਇੱਥੇ।
ਠੀਕ ਹੈ ਜੀ।
ਹਾਂਜੀ, ਜਿੰਨੇ ਬੰਦੇ ਆਪਣੇ ਸਾਰੇ ਹੀ ਪਾਠ ਪੂਜਾ ਕਰਦੇ ਡੇਲੀ, ਮਹਾਰਾਜ ਦਾ ਨਾਮ ਜਪਦੇ, ਫੇਰ ਹੀ ਚਲੋ ਮਾਲਕ ਨੇ ਤਰੱਕੀ ਬਖਸ਼ੀ
ਠੀਕ ਹੈ ਜੀ।
ਅਲੱਗ ਕਮਰਾ ਬਣਾਇਆ ਹੋਇਆ ਨਾ।
ਸਾਨੂੰ। ਹਾਂ ਹਾਂ।
ਸਭ ਤੋਂ ਜ਼ਰੂਰੀ।
ਕਿੰਨਾ ਸੋਹਣਾ ਲੱਗ ਰਿਹਾ।
ਸ਼ਹਿਰ ਕਾਬੇ ਨੂੰ ਘੁੰਮਦੇ ਘੁਮਾਉਂਦੇ ਇੱਕ ਆਪਾਂ ਟਰੱਕਾਂ ਦੇ ਯਾਰਡ ਦੇ ਵਿੱਚ ਖੜੇ ਆ। ਜਿੰਨੇ ਵੀ ਹੁਣ ਤੱਕ ਆਪਾਂ africa ਦੇ ਦੇਸ਼ ਘੁੰਮੇ ਆ, ਉਹਨਾਂ 'ਚ ਖੇਤੀਬਾੜੀ ਦੇ ਨਾਲ ਨਾਲ ਆਪਣੇ ਬੰਦਿਆਂ ਦਾ ਇਹ ਵੀ ਇੱਕ ਵੱਡਾ ਕਾਰੋਬਾਰ ਆ, ਟਰੱਕਿੰਗ। ਜਿਵੇਂ ਪਹਿਲਾਂ ਗੱਲ ਕਰਦੇ ਸੀਗੇ, ਇਹਨਾਂ ਦੇਸ਼ਾਂ 'ਚ ਰੇਲ ਬਹੁਤ ਘੱਟ ਚੱਲਦੀ ਆ, ਸਮੁੰਦਰ ਤੋਂ ਦੂਰ ਨੇ ਤੇ ਬੋਟ ਵੀ ਨਹੀਂ ਲੱਗਦੀ। ਲੈਂਡ ਲੌਕ ਕੰਟਰੀ ਹੋਣੇ ਕਰਕੇ ਜਿਹੜਾ ਆਉਣਾ ਜਾਣਾ, ਢੋਆ ਢਵਾਈ ਸੰਦ ਪੈੜੇ ਦੀ, ਉਹ ਸਾਰੀ ਇਹਨਾਂ ਟਰੱਕਾਂ ਤੇ ਕੀਤੀ ਹੁੰਦੀ ਆ। ਤੇ ਆਹ truck Sino truck Sino truck company ਆ। ਪਹਿਲੀ ਵਾਰੀ ਮੈਂ ਇਹ ਟਰੱਕ ਦੁਬਈ ਦੇ ਵਿੱਚ ਦੇਖਿਆ ਸੀ, ਜਾਂ ਇਹਨਾਂ ਰਾਹਾਂ ਤੇ ਮਰਸੀਡੀਜ਼, ਸਕੇਨੀਆ, ਫਰਾਈਟ ਲਾਈਨਰ ਇਹੋ ਜਿਹੇ ਟਰੱਕ ਦੌੜਦੇ ਆਪਾਂ ਨਿੱਤ ਦੇਖਦੇ ਆ। ਆਪਾਂ ਖੜੇ ਆ Zambia ਦੇ ਵਿੱਚ। ਇਸ ਤੋਂ ਬਿਨਾਂ ਜਿਹੜੇ ਹੋਰ ਦੇਸ਼ ਨੇ, ਘਾਨਾ, ਨਾਈਜੀਰੀਆ, ਉਧਰਲੇ ਪਾਸੇ ਵੀ ਪੰਜਾਬੀਆਂ ਦੇ ਟਰੱਕਾਂ ਦਾ ਤਕੜਾ ਕਾਰੋਬਾਰ ਆ। ਇਹ ਕੰਪਨੀ ਦਾ ਕੀ ਨਾਮ ਦੱਸਿਆ ਛੋਟੇ ਵੀਰ ਤੁਸੀਂ?
ਨਹੀਂ, H and H commodity
H and H commodities, Hardev and Harry,
commodity Hardev and Harry. ਹਾਂਜੀ, ਹੈਰੀ ਬਾਈ ਜਿਹੜੇ ਇਹ ਆਲਮ ਬਾਈ ਦੇ ਸਕੇ ਭਾਈ ਜੀ ਵੱਡੇ, ਤੇ ਸਾਰਾ ਗਰੁੱਪ ਆ ਜੀ, ਉਹ ਇੱਕੋ ਹੀ ਹੈ।
Rampura Phul ਵਾਲੇ, ਫੂਲ ਵਾਲੇ ਸਾਰੇ। Okay, Bathinda to Zambia via Sino truck.
ਹਾਂਜੀ
ਠੀਕ ਹੈ।
ਹਾਂਜੀ, ਇਹ ਬਾਈ ਵੀ ਕਰ ਰਹੇ ਨੇ ਜੀ ਇੱਥੇ।
ਬਾਈਂਗ, ਫਸਲਾਂ ਦੀ ਖਰੀਦ ਵੇਚ ਕਰਦੇ ਆ।
ਹਾਂ, ਫਸਲਾਂ ਦੀ ਖਰੀਦਦਾਰੀ ਕਰ ਰਹੇ ਜੀ ਸਾਰੇ ਫਿਰ, ਉਹ ਨਾਲ ਹੀ ਯਾਰ ਬਾਈਂਗ ਵਾਲਾ ਆ ਗਿਆ।
ਅੱਛਾ, ਉਧਰਲੇ ਪਾਸੇ ਖਰੀਦਦਾਰੀ ਕਰਦੇ ਆ।
ਹਾਂਜੀ, ਉਹ ਖਰੀਦ ਕੇ ਇਸੇ ਟਰੱਕਾਂ 'ਚ ਢੋ ਲੈਂਦੇ ਆ ਬਸ।
ਠੀਕ ਹੈ ਯਾਰ, ਠੀਕ ਹੈ ਬਾਈ। ਇੱਕ ਮਿੰਟ, ਹਾਂਜੀ,
ਆਪਣੇ ਗਗਨਦੀਪ ਸਿੰਘ ਗਰੇਵਾਲ ਜੀ ਲੁਧਿਆਣੇ ਤੋਂ ਨੇ ਜੀ, ਉਹਨਾਂ ਦਾ ਯਾਰਡ ਹੈ ਜੀ ਇਹ।
ਠੀਕ ਹੈ।
ਇੱਥੇ ਬਹਿ ਕੇ ਬਾਈਂਗ ਕਰਦੇ ਜੀ ਇਹ ਆਲਮਦੀਪ ਸਿੰਘ ਆਲਮਦੀਪ ਸਿੰਘ ਢਿੱਲੋਂ ਜੀ ਢਿੱਲੋਂ ਜੀ।
ਗਰੇਵਾਲ, ਭੁੱਲਰ, ਢਿੱਲੋਂ, ਸਾਰੇ ਗੋਤ ਇਹਨਾਂ ਦੇਸ਼ਾਂ ਦੇ ਵਿੱਚ ਤੇ ਮੁੰਡੇ ਪਹੁੰਚੇ।
ਹਾਂਜੀ, ਉਹਨਾਂ ਲਈ ਤੇ ਉਹਨਾਂ ਲਈ ਬਾਈਂਗ ਕਰਦੇ ਆ ਜੀ। ਤੇ ਇਹ ਬਾਈ ਨੇ ਭਤੀਆਜੀ ਨੇ ਖਾਸ ਮਿੱਤਰ ਨੇ, ਕਾਫੀ ਟਾਈਮ ਤੋਂ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਇੱਥੇ ਨੇ ਤੇ ਕਾਫੀ ਉਸ ਘਰ 'ਚ ਰਹਿ ਰਹੇ ਨੇ ਸਾਰੇ ਰਲ ਕੇ।
ਠੀਕ ਹੈ, ਓਕੇ।
ਇਹ ਹੈ ਕੁਰਕੁਰੇ ਘਰ ਦੀ ਗੁਰੂ ਅਤੇ ਇਹ ਸ਼ੇਜ਼ਵਾਨ ਬਰਦਾਸ਼ਤ ਰਣਵੀਰ ਸਿੰਘ। ਦੋਵਾਂ ਪਿੰਡਾਂ ਵਿੱਚ ਡੇਂਜਰਸ ਦੁਸ਼ਮਣੀ, ਇਹਨਾਂ ਦੋਵਾਂ ਵਿੱਚ ਪਿਆਰ।
ਛੱਡ ਦੇ ਰਣਵੀਰ, ਸਾਡੀਆਂ ਫੈਮਿਲੀਜ਼ ਨੂੰ ਕੋਈ ਇੱਕ ਸਾਥ ਨਹੀਂ ਲਿਆ ਸਕਦਾ।
ਲਿਆ ਸਕਦੇ ਹਾਂ ਗੁਰੂ। ਨਵਾਂ ਕੁਰਕੁਰੇ ਚਿਕ ਸ਼ੇਜ਼ਵਾਨ ਚਟਨੀ ਕੁਰਕੁਰੇ ਦੇ ਮਸਾਲੇ ਦੇ ਨਾਲ ਸ਼ੇਜ਼ਵਾਨ ਦਾ ਤੜਕਾ।
ਅਜੀਬ ਅਜੀਬ ਸੀ।
ਚਟਪਟੇ ਨਾਲ ਸਾਰੇ ਬਟਨ।
ਕਾਰ ਦੀ ਡਿੱਗੀ ਕੋਲੇ ਜਿਹੜੇ ਦੋ ਮੁੰਡੇ ਖੜੇ ਆ ਨਾ, ਇਹ ਅੰਤਰਰਾਸ਼ਟਰੀ ਵਪਾਰ ਕਰਦੇ ਆ। ਇਹ ਸਾਰੇ ਰਲ ਮਿਲ ਕੇ। ਅਸਲ ਦੇ ਵਿੱਚ ਇਕੱਲੇ ਬੰਦੇ ਦੇ ਕਰਨ ਵਾਲਾ ਕੰਮ ਨਹੀਂ ਹੁੰਦਾ, ਟੀਮ ਵਰਕ ਹੁੰਦਾ।
ਹਾਂ,
ਇਹਨਾਂ ਨੇ ਪੰਜਾਬ ਤੋਂ ਆ ਚੌਲ ਲਿਆਂਦੇ ਨੇ ਰਾਮਪੁਰਾ ਫੂਲ ਤੋਂ।
ਸਾਰਿਆਂ ਨਾਲ ਹੀ ਹੁੰਦਾ।
ਇਹ ਚੌਲ ਹੁਣ ਇਹ ਦੇਸ਼ 'ਚ ਵੇਖਣਗੇ ਵੀ ਕਿੱਥੇ ਕਿੱਥੇ ਵੇਚਣੇ ਆ। ਉਹਦੇ ਲਈ ਇਹੋ ਜਿਹੇ ਜਾਰ ਰੱਖੇ ਆ, ਇਹਨਾਂ 'ਚ ਪਾ ਕੇ ਅੱਡੋ ਅੱਡੀ ਥਾਵਾਂ ਤੇ ਦਿਖਾਉਣਗੇ। ਜਿੱਥੇ ਕਿਤੇ ਚੌਲ ਪਸੰਦ ਆ ਗਏ, ਉੱਥੇ ਵੱਡੇ ਕੁਆਂਟਲਾਂ ਦੇ ਵਿੱਚ ਇਹ ਚੀਜ਼ਾਂ ਜਾਣਗੀਆਂ ਤੇ ਫੇਰ ਗਾਂਹ ਵਿਕਣਗੀਆਂ। ਐਂ ਚੱਲਦਾ ਨਾ ਬਾਈ ਮਾਹੌਲ ਇਹ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਬਲਕ 'ਚ ਹੀ ਸੇਲ ਹੋਊਗਾ ਜੀ ਇਹ, ਕਿਲੋ ਦੋ ਕਿਲੋ ਵਾਲਾ ਕੰਮ।
ਹਾਂ, ਇਹ ਫਿਰ ਸਮੁੰਦਰੀ ਜਹਾਜ਼ਾਂ ਤੇ ਇਹਨੇ ਆਉਣਾ।
ਹਾਂਜੀ, ਇਹ ਆਏ ਹੈ ਲੁੰਡੂ ਬਾਰਡਰ ਤੋਂ, ਬੇਰਾ ਪੋਰਟ ਤੇ ਆਏ ਆ ਇਹ।
ਮੇਰਾ ਪੋਰਟ ਮੋਜ਼ਾਮਬਿਕ ਤੇ?
ਨਾ, ਸਾਊਥ africa ਵਾਲੇ ਬੇਰਾ ਪੋਰਟ।
ਅੱਛਾ, ਸਾਊਥ africa ਤੋਂ।
ਹਾਂ, ਜਿਹੜਾ ਬੇਰਾ ਪੋਰਟ ਆ।
ਸਾਊਥ africa ਤੋਂ ਟਰੱਕਾਂ ਦੇ ਲੋਡ ਹੋ ਕੇ ਇੱਥੇ ਆਏ ਨੇ।
ਲੁੰਡੂ ਬਾਰਡਰ ਪੈਂਦਾ, ਫਿਰ ਬਾਰਡਰ ਤੋਂ ਆਪਣੇ ਸ਼ੈੱਡ ਚ ਆਏ ਆ।
ਠੀਕ ਹੈ।
ਲਾਏ ਆ, ਦੁਕਾਨਾਂ ਟਰਾਲੀ ਪਈ ਆ ਉਹਨਾਂ।
ਠੀਕ ਹੈ।
ਚਾਬੀ ਨਹੀਂ ਹੈਗੀ ਸੀ ਅੱਜ, ਛੁੱਟੀ ਕਰਕੇ, ਇਸ ਕਰਕੇ ਨਹੀਂ ਦਿਖਾ।
ਤੇ ਹੁਣ ਤੁਸੀਂ ਇਹ ਦੁਕਾਨਾਂ ਦੇ ਕੁਆਲਿਟੀ ਚੈੱਕ ਕਰਾਉਂਗੇ, ਜਿਹਨੂੰ ਜਿਹਨੂੰ ਪਸੰਦ ਆਉਂਦੀ ਤੇ ਉਹਨੂੰ ਉਹਨੂੰ ਵੇਚਦੇ ਜਾਓ।
ਇਹ ਵਧੀਆ ਚੀਜ਼ ਹੈ,
ਨਾਈਸ।
ਹਾਂ,
ਸੈਂਪਲ ਵੀ ਤਾਂ ਰੱਖਣਾ ਹੀ ਪੈਂਦਾ।
ਆਪਾਂ ਦੋ ਦਿਨ ਇਸ ਇਲਾਕੇ ਦੇ ਵਿੱਚ ਬਹੁਤ ਚੰਗੀ ਤਰ੍ਹਾਂ ਘੁੰਮ ਕੇ, ਵੱਧ ਦਿਨ, ਦੋ ਦਿਨ ਖੇਤੀਬਾੜੀ ਨਾਲ ਸੰਬੰਧਿਤ ਆਪਾਂ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ, ਟਰੈਕਟਰਾਂ ਨੂੰ ਦੇਖਿਆ, ਖੇਤੀਬਾੜੀ ਦੇ ਰੇਟ, ਫਸਲਾਂ ਕੀ ਹੁੰਦੀਆਂ ਨੇ, ਆਮਦਨ ਕੀ ਹੁੰਦੀ ਆ, ਜੰਗਲ ਕਿੱਦਾਂ ਸਾਰਾ ਕੁਝ ਸਾਫ਼ ਹੁੰਦਾ, ਉਹ ਸਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ।
ਸੈਂਪਲ ਦੀ ਖਾਤਰ ਨਾ।
ਤੁਹਾਡਾ ਬਹੁਤ ਬਹੁਤ ਧੰਨਵਾਦ, ਪਿਆਰ ਸਤਿਕਾਰ। ਤੇ ਹੁਣ ਆਪਾਂ ਇੱਥੋਂ ਅਗਲਾ ਸਫ਼ਰ ਸ਼ੁਰੂ ਕਰਾਂਗੇ, cycle ਚੱਕਾਂਗੇ ਤੇ ਨਵੇਂ ਦੇਸ਼ ਵੱਲ ਨੂੰ ਹੋਵਾਂਗੇ। ਅਗਲੇ ਦੇਸ਼ ਦਾ ਬਾਰਡਰ ਲਗਭਗ ਇੱਥੋਂ ਚਾਰ ਸੌ ਸਾਢੇ ਚਾਰ ਸੌ ਕਿਲੋਮੀਟਰ ਦੂਰ ਆ।
ਹੁਣ ਭਾਜੀ ਨੇ ਜਾਣਾ cycle ਤੇ, ਹੁਣ ਦੇਖਿਓ ਅਗਲੇ vlog 'ਚ।
ਉਧਰ ਨੂੰ ਪੈਡਲ ਮਾਰਦੇ ਮਾਰਦੇ ਜਾਵਾਂਗੇ। ਨਵੇਂ ਦੇਸ਼ ਦੋ ਤਿੰਨ ਜਿਹੜੇ ਬਾਕੀ ਰਹਿੰਦੇ ਨੇ, ਉਧਰ ਦਾ ਆਪਾਂ ਸਫ਼ਰ ਕਰਾਂਗੇ। ਤੇ ਵੀਜ਼ਾ ਥੋੜਾ ਚੱਕਰ ਚੱਲ ਰਿਹਾ, ਪ੍ਰੋਸੈਸ ਅਪਲਾਈ ਕੀਤੇ ਹੋਏ ਨੇ, ਉਹ ਪ੍ਰੋਸੈਸ ਹੇਠ ਆ ਤੇ ਬਾਰਡਰ ਤੱਕ ਜਾਂਦੇ ਜਾਂਦੇ ਉਮੀਦ ਆ ਵੀ ਆਪਾਂ ਨੂੰ ਵੀਜ਼ੇ ਅਗਲੇ ਦੇਸ਼ਾਂ ਦੇ ਮਿਲ ਜਾਣਗੇ। ਸਤਿ ਸ਼੍ਰੀ ਅਕਾਲ, ਜੁੜੇ ਰਹੋ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਲਾਈਕ ਕਰੋ ਤੇ video ਹੇਠਾਂ ਕਮੈਂਟ ਜ਼ਰੂਰ ਕਰਿਓ। ਤੇ ਮੈਂ ਇਸ ਵੇਲੇ ਉਸੇ ਘਰ ਦੇ ਵਿੱਚ ਬੈਠਾ ਗੁਰਰਾਜ ਸਿੰਘ ਤੇ ਬਾਈ ਅਰਸ਼ਦੀਪ ਹੋਣਾ ਕੋਲੇ। Happiness is watching your own vlogs on T V. ਸਤਿ ਸ਼੍ਰੀ ਅਕਾਲ ਕਹਿ ਦੋ ਬਾਈ।
ਆਪਣੇ ਵੱਲ ਦੇਖ ਰਹੇ ਤੇ।
ਸਤਿ ਸ਼੍ਰੀ ਅਕਾਲ ਕਹਿ ਦੋ।
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ।
ਜੀ।
ਅਕਾਲ।
ਠੀਕ ਹੈ, ਜਿਸ ਤਰ੍ਹਾਂ ਤੁਸੀਂ ਦੇਖਿਆ ਹੀ ਹੈ, ਭਾਜੀ ਨੇ ਸਾਨੂੰ ਸਾਊਥ africa ਦੀ ਹੁਣ ਤੋਂ ਲੈ ਚਾਰ ਪੰਜ ਮਹੀਨੇ ਲੱਗੇ, ਹੁਣ ਤੱਕ ਇਹਨਾਂ ਬਹੁਤ ਕੁਝ ਦਿਖਾਤਾ ਸਾਨੂੰ, ਉਹ ਵੀ cycle ਤੇ।
cycle ਤੇ ਉਹ ਵੀ।
ਤੇ ਹੁਣ ਜਾ ਕੇ ਇਹਨਾਂ ਨੂੰ ਰਾਹਤ ਮਿਲੀ ਕਿਉਂਕਿ ਨਾਲ ਦੇ ਬੰਦੇ ਮਿਲੇ ਆ ਜੋ ਇਹਨਾਂ ਨੂੰ ਘੁਮਾ ਰਹੇ, ਫਿਲਾ ਫਿਰਾ ਰਹੇ ਆ, ਜਿਹੜੇ ਉੱਧਰ ਦੇ ਸਾਊਥ africa ਦੇ ਬੰਦੇ ਇਹਨਾਂ ਨੂੰ ਕੰਟੈਕਟ ਕੰਟੈਕਟ ਕੀਤਾ ਸੀ।
ਕੰਟੈਕਟ ਕਰਦੇ ਆ ਤੇ ਉਹਨਾਂ ਦਾ ਹੀ ਹੌਸਲਾ ਹੁੰਦਾ, ਨਾਲੇ ਕੁਛ ਉਹ ਘੁਮਾ ਰਹੇ ਆ, ਨਾਲੇ ਇਹਨਾਂ ਨੇ ਅੱਜ ਸਿਖਾਇਆ। ਬਹੁਤ ਵਧੀਆ vlog ਹੁੰਦੇ ਆ ਇਹਨਾਂ ਦੇ ਵੀ।
ਹਮ,
ਤੇ
ਔਰ ਇਸ ਤੋਂ ਸਾਨੂੰ farming ਦਾ ਪੂਰਾ ਗਿਆਨ ਮਿਲਦਾ ਹੈ।
ਸਭ ਕੁਝ ਹੈ ਮੀਨਿੰਗ ਔਰ ਸਾਰਾ ਘੁਮਾਇਆ, ਸਾਨੂੰ ਪਤਾ ਲੱਗੇ ਸਾਊਥ africa ਦੇ ਬੰਦੇ ਵੀ ਬਹੁਤ ਨਾਈਸ ਹੈ, ਤਾਂ ਹੀ ਅਗਲੇ ਪੂਰਾ ਪੂਰਾ ਘਰ ਛੱਡ ਕੇ ਜਾ ਰਹੇ, ਉਹਨਾਂ ਦੇ ਉੱਤੇ ਡਿਪੈਂਡ ਕਰਕੇ ਜਾ ਰਹੇ।
ਜਾਂ ਸਭ ਕੁਝ ਹੀ ਹੈ। ਨਾਈਸ ਹੁੰਦੇ ਹੈ।
ਤੇ ਗਾਇਜ਼, ਹੁਣ ਮਿਲਦੇ ਆ ਅਗਲੇ vlog ਚ, ਅਗਲੇ reaction ਚ।
ਹਮ।
ਔਰ thanks for watching, bye bye. Like, comment, share,
Thanks for
Thanks for watching.
subscribe ਕਰ ਦੇਣਾ।